ਪੰਜਾਬ ਦਾ ਵੈਦਰ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬ ਦੇ 23-24 ਅਪ੍ਰੈਲ ਦੇ ਮੌਸਮ ਦੇ ਬਾਰੇ। ਆ 2 ਦਿਨ ਮੌਸਮ ਦੀ ਗਤੀਵਿਧੀਆਂ ਜਿਹੜੀਆਂ ਨੇ ਕਿਸ ਪ੍ਰਕਾਰ ਦੀਆਂ ਬਣੀ ਰਹਿਣਗੀਆਂ, ਜਾਣਾਂਗੇ ਪੂਰੀ ਅਪਡੇਟ ਇਸੇ ਵੀਡੀਓ ਦੇ ਵਿੱਚ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ, ਪੰਜਾਬ ਕੰਨੀ ਆਪਾਂ ਨੂੰ ਇਹ ਬੱਦਲਵਾਈ ਵੱਧਦੀ ਹੋਈ ਤਾਂ ਦੇਖਣ ਨੂੰ ਮਿਲ ਰਹੀ ਹੈ, ਪਰ ਪੰਜਾਬ ਕੰਨੀ ਇਹ ਬੱਦਲਵਾਈ ਦਾ ਜਿਹੜਾ ਵੱਧ ਜ਼ੋਰ ਨਹੀਂ ਚੱਲੇਗਾ। ਪੰਜਾਬ ਵਿੱਚ ਇਹ ਬੱਦਲਵਾਈ ਆਪਾਂ ਨੂੰ ਰਾਤ ਨੂੰ ਦੇਖਣ ਨੂੰ ਮਿਲ ਸਕਦੀ ਹੈ, ਜਿਸ ਕਾਰਨ ਸਵੇਰ ਤੱਕ ਮੌਸਮ ਜਿਹੜਾ ਪੂਰਾ ਸਾਫ਼ ਰਹੇਗਾ ਤੇ ਫਿਲਹਾਲ ਮੌਸਮ ਜਿਹੜਾ ਸਾਫ਼ ਹੀ ਹੈ। ਗੱਲ ਕਰੀਏ ਕੱਲ੍ਹ ਹੀਟ ਵੇਵਸ ਕਿੰਨੀ ਦੀ ਸਪੀਡ ਤੱਕ ਚੱਲਣਗੀਆਂ। ਕੱਲ੍ਹ ਅੱਜ ਫਿਲਹਾਲ ਆਪਾਂ ਨੂੰ ਵੱਧ ਤੋਂ ਵੱਧ 18 ਦੀ ਸਪੀਡ ਤੱਕ ਦੇਖਣ ਨੂੰ ਮਿਲੀਆਂ ਸੀ ਤੇ ਕੱਲ੍ਹ ਦੁਪਹਿਰ ਤੋਂ ਆਪਾਂ ਨੂੰ ਹਵਾਵਾਂ ਦੀ ਗਤੀ ਜਿਹੜੀ ਆ ਵੱਧਦੀ ਹੋਈ ਦੇਖਣ ਨੂੰ ਮਿਲੇਗੀ। ਲਗਭਗ 13 ਤੋਂ ਲੈ ਕੇ 14 ਦੀ ਸਪੀਡ ਤੱਕ ਹਵਾਵਾਂ ਜਿਹੜੀਆਂ ਨੇ ਕੱਲ੍ਹ ਦੁਪਹਿਰ ਨੂੰ ਚੱਲਣਗੀਆਂ। ਗੱਲ ਕਰੀਏ ਟੈਂਪਰੇਚਰ ਦੀ, ਕੱਲ੍ਹ ਦਾ ਟੈਂਪਰੇਚਰ ਤੇ ਪਰਸੋਂ ਦਾ ਟੈਂਪਰੇਚਰ ਆਪਾਂ ਨੂੰ ਸੇਮ ਦੇਖਣ ਨੂੰ ਮਿਲ ਰਿਹਾ, 40 ਡਿਗਰੀ ਰਹੇਗਾ ਅਤੇ 2-3 ਦਿਨ ਆਪਾਂ ਨੂੰ ਜਿਹੜਾ 40 ਡਿਗਰੀ ਤੋਂ ਟੈਂਪਰੇਚਰ ਜਿਹੜਾ ਕਾਫੀ ਟੱਪਦਾ ਹੋਇਆ ਦੇਖਣ ਨੂੰ ਮਿਲ ਰਿਹਾ। ਪੰਜਾਬ ਦੇ ਵਿੱਚ ਫਿਲਹਾਲ 10-12 ਦਿਨ ਜਿਹੜਾ ਮੌਸਮ ਸਾਫ਼ ਰਹੇਗਾ। 2 ਮਈ ਨੂੰ ਆਪਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਬੱਦਲਵਾਈ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਆ, ਜਿਸ ਕਾਰਨ ਪੰਜਾਬ ਦੇ ਵਿੱਚ ਹਲਕੀ ਫੁਲਕੀ ਮੀਂਹ ਦੀ ਗਤੀਵਿਧੀਆਂ ਵੀ ਆਪਾਂ ਨੂੰ ਬਣਦੀਆਂ ਹੋਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਫਿਲਹਾਲ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।